ਇਹ ਜੀ ਅ, ਸਾਡੇ ਨਾਰਥ ਸਬ ਡਿਵੀਜ਼ਨ ਦੇ ਵਿੱਚ ਦੋ ਮੁੱਖ ਅਚੀਵਮੈਂਟਸ ਹੋਈਆਂ, ਜਿਹਦੇ ਵਿੱਚੋਂ ਥਾਣਾ ਅੱਠ ਦੀ ਪੁਲਿਸ ਨੇ ਜਿਹੜਾ ਸਾਡੇ ਗਦਈਪੁਰ ਦੇ ਵਿੱਚ ਚਾਰ ਤਰੀਕ ਨੂੰ ਇਨਸੀਡੈਂਟ ਹੋਇਆ ਸੀ, ਦੁਕਾਨ ਦੇ ਵਿੱਚ ਵੜ ਕੇ ਅ, ਤਿੰਨ ਮੁੰਡਿਆਂ ਨੇ ਮਾਰਕੁੱਟ ਕੀਤੀ ਸੀ ਤੇ ਪਿਸਤੌਲ ਦਿਖਾ ਕੇ ਲੁੱਟ ਕੀਤੀ ਸੀ, ਉਹਦੇ ਵਿੱਚ ਤਿੰਨੋਂ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਤੇ ਤਫਤੀਸ਼ ਜਾਰੀ ਹੈ। ਉਹ ਤਿੰਨੋਂ ਦੋਸ਼ੀਆਂ ਵਿੱਚੋਂ ਇੱਕ ਕੋਲ ਪਿਸਤੌਲ ਮਿਲੀ ਹੈ ਦੇਸੀ ਇਲੀਗਲ ਵੈਪਨ ਤੇ ਦੋ ਕੋਲ ਖੰਡੇ ਰਿਕਵਰ ਹੋਏ ਨੇ, ਉਹ ਤਫਤੀਸ਼ ਚੱਲ ਰਹੀ ਹੈ। ਦੂਸਰੀ ਅਚੀਵਮੈਂਟ ਸਾਡੀ ਤਿੰਨ ਨੰਬਰ ਪੁਲਿਸ ਨੇ ਹਾਸਲ ਕੀਤੀ ਸੀ, ਜਿਹੜਾ ਸਾਡਾ ਇੱਕ ਹਰਦਿਆਲ ਨਗਰ ਦੇ ਵਿੱਚ ਲੋਕਾਂ ਦੇ ਵਿੱਚ ਬੜੀ ਰਿਜ਼ੈਂਟਮੈਂਟ ਸੀ ਕਿ ਉੱਥੇ ਕੋਈ ਅ, ਚੋਰੀ ਦੇ ਵਹੀਕਲ ਵੇਚ ਕੇ ਲੋਕ ਨਸ਼ਾ ਲੈ ਕੇ ਜਾਂਦੇ ਆ, ਉਹ ਵਿਜੇ ਕੁਮਾਰ ਉਰਫ ਲੱਡੂ ਜਿਹੜਾ ਸੀਗਾ ਮੇਨ ਕਲਪ੍ਰੀਟ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੇ ਆਲਰੇਡੀ ਬਾਰਾਂ ਮੁਕੱਦਮੇ ਦਰਜ ਨੇ, ਜਿਨ੍ਹਾਂ ਚੋਂ ਦਸ ਐਨਡੀ ਦੇ ਮੁਕੱਦਮੇ ਦਰਜ ਨੇ ਔਰ ਉਹਦੇ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਰਿਕਵਰ ਕੀਤਾ ਗਿਆ। ਤਫਤੀਸ਼ ਜਾਰੀ ਹੈ, ਇਹਦੇ ਵਿੱਚ ਹੋਰ ਖੁਲਾਸੇ ਹੋਣਗੇ।
ਫਿਰ ਲੱਡੂ ਦੇ ਘਰ ਦੇ ਬਾਹਰ ਸਾਰੇ ਮਹੱਲੇ ਨੇ ਪ੍ਰੋਟੈਸਟ ਕੀਤਾ ਚਾਰ ਦਿਨ ਪਹਿਲਾਂ, ਮੈਂ ਲਾਈਵ ਹੋ ਕੇ ਆਇਆ ਸਾਂ। ਉਹ ਕਾਫੀ ਦੇਰ ਤੋਂ ਉੱਥੇ ਮੰਗ ਮੰਗ ਕਰ ਰਹੇ ਸੀ ਵੀ ਇਹ 'ਤੇ ਕਾਰਵਾਈ ਨਹੀਂ ਹੋ ਰਹੀ। ਐਸਐਚਓ ਮੌਕੇ ਐਸਐਚਓ ਸਾਹਿਬ ਮੌਕੇ ਤੇ
ਫੜ ਲਿਆ ਜੀ, ਪਕੜ ਲਿਆ ਔਰ ਚੋਰੀ ਦਾ ਮੋਟਰਸਾਈਕਲ ਦੇ ਸਮੇਤ ਪਕੜਿਆ। ਇਹ ਜੀ ਅ, ਸਾਡੇ ਨਾਰਥ ਸਬ ਡਿਵੀਜ਼ਨ ਦੇ ਵਿੱਚ ਦੋ ਮੁੱਖ ਅਚੀਵਮੈਂਟਸ ਹੋਈਆਂ, ਜਿਹਦੇ ਵਿੱਚੋਂ ਥਾਣਾ ਅੱਠ ਦੀ ਪੁਲਿਸ ਨੇ ਜਿਹੜਾ ਸਾਡੇ ਗਦਈਪੁਰ ਦੇ ਵਿੱਚ ਚਾਰ ਤਰੀਕ ਨੂੰ ਇਨਸੀਡੈਂਟ ਹੋਇਆ ਸੀ, ਦੁਕਾਨ ਦੇ ਵਿੱਚ ਵੜ ਕੇ ਅ, ਤਿੰਨ ਮੁੰਡਿਆਂ ਨੇ ਮਾਰਕੁੱਟ ਕੀਤੀ ਸੀ ਤੇ ਪਿਸਤੌਲ ਦਿਖਾ ਕੇ ਲੁੱਟ ਕੀਤੀ ਸੀ, ਉਹਦੇ ਵਿੱਚ ਤਿੰਨੋਂ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਤੇ ਤਫਤੀਸ਼ ਜਾਰੀ ਹੈ। ਉਹ ਤਿੰਨੋਂ ਦੋਸ਼ੀਆਂ ਵਿੱਚੋਂ ਇੱਕ ਕੋਲ ਪਿਸਤੌਲ ਮਿਲੀ ਹੈ ਦੇਸੀ ਇਲੀਗਲ ਵੈਪਨ ਤੇ ਦੋ ਕੋਲ ਖੰਡੇ ਰਿਕਵਰ ਹੋਏ ਨੇ, ਉਹ ਤਫਤੀਸ਼ ਚੱਲ ਰਹੀ ਹੈ। ਦੂਸਰੀ ਅਚੀਵਮੈਂਟ ਸਾਡੀ ਤਿੰਨ ਨੰਬਰ ਪੁਲਿਸ ਨੇ ਹਾਸਲ ਕੀਤੀ ਸੀ, ਜਿਹੜਾ ਸਾਡਾ ਇੱਕ ਹਰਦਿਆਲ ਨਗਰ ਦੇ ਵਿੱਚ ਲੋਕਾਂ ਦੇ ਵਿੱਚ ਬੜੀ ਰਿਜ਼ੈਂਟਮੈਂਟ ਸੀ ਕਿ ਉੱਥੇ ਕੋਈ ਅ, ਚੋਰੀ ਦੇ ਵਹੀਕਲ ਵੇਚ ਕੇ ਲੋਕ ਨਸ਼ਾ ਲੈ ਕੇ ਜਾਂਦੇ ਆ, ਉਹ ਵਿਜੇ ਕੁਮਾਰ ਉਰਫ ਲੱਡੂ ਜਿਹੜਾ ਸੀਗਾ ਮੇਨ ਕਲਪ੍ਰੀਟ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੇ ਆਲਰੇਡੀ ਬਾਰਾਂ ਮੁਕੱਦਮੇ ਦਰਜ ਨੇ, ਜਿਨ੍ਹਾਂ ਚੋਂ ਦਸ ਐਨਡੀ ਦੇ ਮੁਕੱਦਮੇ ਦਰਜ ਨੇ ਔਰ ਉਹਦੇ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਰਿਕਵਰ ਕੀਤਾ ਗਿਆ। ਤਫਤੀਸ਼ ਜਾਰੀ ਹੈ, ਇਹਦੇ ਵਿੱਚ ਹੋਰ ਖੁਲਾਸੇ ਹੋਣਗੇ।
ਫਿਰ ਲੱਡੂ ਦੇ ਘਰ ਦੇ ਬਾਹਰ ਸਾਰੇ ਮਹੱਲੇ ਨੇ ਪ੍ਰੋਟੈਸਟ ਕੀਤਾ ਚਾਰ ਦਿਨ ਪਹਿਲਾਂ, ਮੈਂ ਲਾਈਵ ਹੋ ਕੇ ਆਇਆ ਸਾਂ। ਉਹ ਕਾਫੀ ਦੇਰ ਤੋਂ ਉੱਥੇ ਮੰਗ ਮੰਗ ਕਰ ਰਹੇ ਸੀ ਵੀ ਇਹ 'ਤੇ ਕਾਰਵਾਈ ਨਹੀਂ ਹੋ ਰਹੀ। ਐਸਐਚਓ ਮੌਕੇ ਐਸਐਚਓ ਸਾਹਿਬ ਮੌਕੇ ਤੇ
ਫੜ ਲਿਆ ਜੀ, ਪਕੜ ਲਿਆ ਔਰ ਚੋਰੀ ਦਾ ਮੋਟਰਸਾਈਕਲ ਦੇ ਸਮੇਤ ਪਕੜਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।